ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਈ ਅੱਜ ਦੀ ਵੀਡੀਓ ਆਪਾਂ ਸਲਫਰ ਤੇ ਕਰਾਂਗੇ। ਵੀਡੀਓ ਦੇਖ ਲਓ ਸਾਰੀ, ਵੀ ਸਲਫਰ ਤੱਤ ਦੇ ਬਾਰੇ ਜਾਣਕਾਰੀ ਦੇਵਾਂਗੇ, ਕਿੰਨੀ ਡੋਜ਼ ਪਾਉਣੀ ਚਾਹੀਦੀ ਹੈ, ਕਿਵੇਂ ਵਰਤਣਾ ਚਾਹੀਦਾ, ਕਿਵੇਂ ਕਰਨਾ ਚਾਹੀਦਾ ਗਾ ਕਣਕ ਦੇ ਵਿੱਚ, ਅਤੇ ਵੀ ਕੀ ਉਹਦੇ ਫਾਇਦੇ ਆਪਾਂ ਨੂੰ, ਅਤੇ ਸਾਰਾ ਕੁਝ ਦੱਸਾਂਗੇ। ਵੀਡੀਓ ਧਿਆਨ ਨਾਲ ਦੇਖ ਲਓ ਯਾਰ, ਪੂਰੀ ਵਧੀਆ ਵੀਡੀਓ ਆ, ਛੋਟੀ ਜਿਹੀ ਕਰਾਂਗੇ ਪੰਜ ਕੁ ਮਿੰਟਾਂ ਦੀ, ਕੋਈ ਬੜੀ ਵੱਡੀ ਨਹੀਂ। ਬਈ ਜਿਹੜਾ ਸਲਫਰ ਤੱਤ ਆ ਯਾਰ ਠੀਕ ਆ, ਵਧੀਆ। ਬਹੁਤ ਸਾਰੇ ਹੁਣ ਲੋਕ ਵੀ ਕਿਸਾਨ ਆਪਣੇ ਭਰਾ ਉਲਝੇ ਹੋਏ ਆ, ਪਾਈਏ ਕਿ ਨਾ ਪਾਈਏ। ਵੈਸੇ ਤਾਂ ਯਾਰ ਜੇ ਇਹ ਸਲਫਰ ਤੱਤ ਡਰਿਲ ਕੀਤਾ ਜਾਵੇ ਹੈ ਨਾ, ਸਲਫਰ ਆਪਣੇ ਆਮ ਨਹੀਂ ਉਹ ਮਿਲਦਾ ਮੂੰਗੀ ਮਸਰੀ ਜੀ, ਅਸੀਂ ਤਾਂ ਹਰੇਕ ਸਾਲ ਡਰਿਲ ਹੀ ਕਰਦੇ ਆਂਗੇ, ਉਹਨੂੰ ਨਾਲ ਡੀ ਏ ਪੀ ਦੇ ਵਿੱਚ ਰਲਾ ਦਿੰਦੇ ਹੁੰਦੇ ਆਂਗੇ, ਅਤੇ ਦਸ ਕਿੱਲੋ ਕਿੱਲੇ ਦਾ ਅਸੀਂ ਪਾਉਣੇ ਹੁੰਦੇ ਆਂਗੇ, ਅਤੇ ਯਾਰ ਰਿਜ਼ਲਟ ਬਹੁਤ ਵਧੀਆ ਉਹਦੇ। ਵਾਹਣ 'ਚ ਪਾਣੀ ਖੜ੍ਹਨ ਦੀ ਸਮੱਸਿਆ ਜਮੀ ਖਤਮ ਹੋ ਜਾਂਦੀ ਹੈਗੀ। ਅਤੇ ਹੁਣ ਆਪਣੇ ਵਾਹਣਾਂ 'ਚ ਕਦੇ ਵੀ ਪਾਣੀ ਨਹੀਂ ਖੜ੍ਹਿਆ, ਕੁਛ ਤਾਂ ਚੱਲ ਲਾਉਣੇ ਬਦਲਾਂਗੇ। ਅਤੇ ਇੱਕ ਜਿਹੜੀ ਦੋ ਸੌ ਡੀ ਵੀ ਡਬਲਯੂ ਦੋ ਸੌ ਬਾਈ ਤੇਈ ਸਾਈ, ਜਿਹੜੀਆਂ ਵੀ ਇਹਦੀਆਂ ਡੀ ਵੀ ਡਬਲਯੂ ਵਾਲੀਆਂ ਦੀਆਂ ਕਿਸਮਾਂ ਨੇ, ਤਿੰਨ ਸੌ ਸਤਾਈ, ਤਿੰਨ ਸੌ ਸੱਤਰ, ਇਕਹੱਤਰ, ਇਹ ਬਾਈ ਦਸ ਕਿੱਲੋ ਸਲਫਰ ਲਾਜ਼ਮੀ ਇਹਨਾਂ ਨੇ ਜ਼ਰੂਰੀ ਆਪਦੇ ਇੱਕ ਰਿਕੁਆਇਰਮੈਂਟ ਕਰੀ ਹੋਈ ਹੈਗੀ, ਆਪਦਾ ਲਿਖਿਆ ਹੋਇਆ ਉਹਨਾਂ ਦਾ ਵੀ ਸਾਡੀ ਕਣਕ ਦੇ ਜੇ ਪੂਰਾ ਝਾੜ ਲੈਣਾ ਤਾਂ ਦਸ ਕਿੱਲੋ ਸਲਫਰ ਜ਼ਰੂਰ ਪਾਓ ਉਹਦੇ ਵਿੱਚ। ਅਤੇ ਇਹ ਬਈ ਇੱਕ ਐਂ ਹੈਗਾ ਅਤੇ ਵੀ ਵਧੀਆ ਯਾਰ, ਪਾਣੀ ਨਹੀਂ ਖੜ੍ਹਨ ਦਿੰਦਾ ਇੱਕ ਤਾਂ, ਅਤੇ ਥੱਲਿਓਂ ਵਾਹਣ ਦੇ ਰੋਮ ਖੋਲ੍ਹ ਦਿੰਦਾ। ਕਿਉਂ ਹੁਣ ਕੱਦੂ ਕਰ ਕਰ ਆਪਾਂ ਤਾਂ ਵਾਹਣਾਂ ਦੇ ਰੋਮ ਬੰਦ ਕਰੇ ਪਏ ਆ। ਸਿੱਧੇ ਹਿਸਾਬ ਸਿੱਧੇ ਸ਼ਬਦਾਂ ਸ਼ਬਦਾਂ 'ਚ ਯਾਰ ਤੁਹਾਨੂੰ ਮੈਂ ਦੱਸਦਾ ਗਾ ਵੀ ਆਪਾਂ ਬਾਹਲਾ ਟੈਕਨੀਕਲ 'ਚ ਤਾਂ ਆਪਾਂ ਜਾਂਦੇ ਨਹੀਂ, ਵੀ ਜਿਹੜੀ ਚੀਜ਼ ਤੁਹਾਨੂੰ ਸਮਝ ਹੀ ਨਾ ਲੱਗੇ ਆਪਾਂ ਉਹ ਦੱਸੀ ਜਾਈਏ ਹੈ ਨਾ। ਅਤੇ ਉਹ ਬਈ ਉਹ ਆਪਣੇ ਜਿਹੜਾ ਸਲਫਰ ਹੈਗਾ ਵਾਹਣ ਦੇ ਥੱਲੇ ਰੋਮ ਖੋਲ੍ਹ ਦਿੰਦਾ, ਪਾਣੀ ਪੀਣ ਲੱਗ ਜਾਂਦਾ ਵਾਹਣ। ਅਤੇ ਜਦੋਂ ਪਾਣੀ ਪੀਣ ਲੱਗ ਗਿਆ, ਕਣਕ ਨੂੰ ਪਾਣੀ ਦੀ ਦਾਬ ਨਾ ਮੰਨੀ ਕਣਕ ਨੇ, ਕਣਕ ਤਾਂ ਆਟੋਮੈਟਿਕ ਹੀ ਚੰਗਾ ਝਾੜ ਦੇਣਾ ਗਾ, ਠੀਕ ਆ। ਅਤੇ ਹੁਣ ਵਿੱਚ ਭਰਾ ਕਹੀ ਜਾਂਦੇ ਸੀਗੇ ਵੀ ਮੈਸੇਜ ਆਏ ਸੀ ਮੈਸੇਜ ਆਏ ਸੀਗੇ, ਕਹਿੰਦੇ ਵੀ ਹੁਣ ਅਸੀਂ ਤਾਂ ਪਾਇਆ ਨਹੀਂ, ਡਰਿਲ ਕਰਿਆ ਨਹੀਂ। ਬਈ ਜੇ ਪਹਿਲਾਂ ਪਾਣੀ ਨਹੀਂ ਲਾਇਆ ਹੈ ਨਾ ਤਾਂ ਸਲਫਰ ਯੂਰੀਆ 'ਚ ਰਲਾ ਕੇ ਸਿੱਟ ਦਿਓ, ਕੋਈ ਚੱਕਰ ਨਹੀਂ, ਹੁਣ ਵੀ ਪੈ ਜੂਗਾ। ਪਰ ਐਂ ਆ, ਮੈਂ ਇਹਦਾ ਤਜਰਬਾ ਦੇਖਿਆ, ਇਹ ਖੁਰਨ ਖੁਰਨ ਨੂੰ ਮਹੀਨਾ ਲੈ ਜਾਂਦਾ ਪੂਰਾ ਸਹੀ, ਇੱਕ ਮਹੀਨੇ 'ਚ ਖੁਰਦਾ ਇਹ। ਅਤੇ ਨਹੀਂ ਆਮ ਵੀ ਹੋਰ ਜੇ ਪਾਊਡਰ ਫਾਰਮ ਜੀ ਪਾਉਣਾ ਤੁਸੀਂ ਉਹ ਵੀ ਹੈਗਾ, ਜਿਹੜਾ ਉਹ ਆਪਣੇ ਮੂੰਗੀ ਮਸਰੀ ਜਿਹੀ ਹੁੰਦੀ ਆ ਉਹ ਵਧੀਆ ਯਾਰ, ਜ਼ਿਆਦਾ ਵਧੀਆ ਲੱਗਦਾ ਸਾਨੂੰ ਉਹ ਨੱਬੇ ਪਰਸੈਂਟ ਵਾਲਾ, ਨੱਬੇ ਪਰਸੈਂਟ ਸਲਫਰ ਲਿਖਿਆ ਹੁੰਦਾ ਉਹਦੇ ਉੱਤੇ। ਅਤੇ ਬਾਕੀ ਯਾਰ ਠੀਕ ਆ ਯਾਰ, ਜ਼ਰੂਰਤ ਆ ਝੋਨੇ ਵਾਲੀਆਂ ਜ਼ਮੀਨਾਂ ਨੂੰ ਸਲਫਰ ਦੀ, ਜਿੰਕ ਦੀ ਜ਼ਰੂਰਤ ਝੋਨੇ ਵੇਲੇ, ਜਿੰਕ ਉਦੋਂ ਪਾ ਤਾ, ਸਲਫਰ ਕਣਕ ਵੇਲੇ ਪਾ ਤਾ, ਬਹੁਤ ਵਧੀਆ ਰਿਜ਼ਲਟ ਆ ਯਾਰ ਸਲਫਰ ਦੇ। ਅਸੀਂ ਤਾਂ ਕਈ ਸਾਲਾਂ ਦੇ ਲਗਾਤਾਰ ਹੀ ਪਾਈ ਜਾਂਦੇ ਹੈਗੇ, ਵਧੀਆ ਝਾੜ ਦਿੰਦੀ ਆ ਖੈਰ ਕਣਕ, ਕੋਈ ਇਹੋ ਜਿਹਾ ਮਾੜਾ ਝਾੜ ਨਹੀਂ ਦਿੰਦੀ। ਅਤੇ ਬਾਕੀ ਦੇਣਾ ਤਾਂ ਯਾਰ ਪਰਮਾਤਮਾ ਨੇ ਆ, ਵੀ ਆਪਾਂ ਤਾਂ ਮਿਹਨਤ ਕਰਨ ਵਾਲੇ ਆਂਗੇ, ਮਿਹਨਤ ਆਪਾਂ ਆਪਦੇ ਕੰਨੀ ਪੂਰਾ ਫੁੱਲ ਕਰੋ, ਅਤੇ ਕੁਛ ਵੀ ਕਰਨਾ ਤਾਂ ਦੇਣਾ ਕਰਨਾ ਪਰਮਾਤਮਾ ਦੇ ਹੱਥ ਦੇ ਵੱਸ ਵਿੱਚ ਹੈਗਾ। ਅਤੇ ਆਹ ਦੇਖੋ ਆਪਣੀ ਆਹ ਕਣਕ ਆ ਜ਼ੀਰੋ ਵਾਲੀ, ਇੱਧਰ ਆ ਹੈਪੀ ਸੀਡਰ ਵਾਲੀ ਆ। ਅਤੇ ਆਹ ਵੀਡੀਓ ਮੇਰੀ ਪਹਿਲਾਂ ਹੀ ਪਾਈ ਹੋਈ ਆ, ਦੇਖ ਲਿਓ ਖੋਲ੍ਹ ਕੇ ਵੀ ਸਵਾਹ ਅਤੇ ਬਿਨਾਂ ਸਵਾਹ ਵਾਲੇ 'ਚ ਕਿੰਨਾ ਫਰਕ ਹੈਗਾ ਕਣਕ 'ਚ।
ਅਤੇ ਇਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੋਇਆ ਹੈਗਾ। ਅਤੇ ਬਈ ਸਲਫਰ ਤੱਤ ਯਾਰ ਜੇ ਕਿਸੇ ਨੇ ਨਹੀਂ ਪਾਇਆ ਤਾਂ ਪਹਿਲੇ ਪਾਣੀ 'ਤੇ ਪਾ ਲਓ, ਅਤੇ ਮਹੀਨੇ ਕੁ 'ਚ ਖੁਰਕੇ ਲੱਗਣ ਲੱਗ ਜਾਂਦਾ ਹੈਗਾ। ਅਤੇ ਨਹੀਂ ਅਗਲੀ ਵਾਰ ਤੋਂ ਯਾਰ ਚੁੱਪ ਕਰਕੇ ਨਾਲ ਟਰਾਇਲ ਕਰ ਦਿਆ ਕਰੋ। ਦਸ ਕਿੱਲੋ ਕੋਈ ਬਾਹਲਾ ਮਹਿੰਗਾ ਨਹੀਂ ਗਾ ਹਰ ਸਿਸਟਮ, ਚਾਰ ਪੰਜ ਕੁ ਸੌ ਰੁਪਇਆ ਕਿੱਲਾ ਪੈਂਦਾ ਹੈਗਾ। ਅਤੇ ਵਧੀਆ ਯਾਰ ਰਿਜ਼ਲਟ ਬਹੁਤ ਚੰਗਾ ਉਹਦਾ। ਆਹ ਅਸੀਂ ਲਗਾਤਾਰ ਕਈ ਸਾਲ ਹੋ ਗਏ ਸਾਨੂੰ ਪਾਈ ਜਾਂਦੇ ਨੂੰ। ਝੋਨੇ ਝਾਨੇ 'ਚ ਵੀ ਪਾਣੀ ਖੜ੍ਹਨ ਦੀ ਸਮੱਸਿਆ ਬਹੁਤ ਘੱਟ ਆਉਂਦੀ ਹੈ ਯਾਰ, ਇੰਨਾ ਕੁ ਚੰਗੀ ਚੀਜ਼ ਆ ਸਲਫਰ। ਅਤੇ ਬਾਕੀ ਹੁਣ ਜਿਹੜੇ ਹਿਸਾਬ ਨਾਲ ਪਾਣੀ ਪੂਣੀ ਵੱਧ ਖੜ੍ਹਦੇ ਆ ਵਾਹਣਾਂ 'ਚ, ਸਲਫਰਾਂ ਦੀ ਲੋੜ ਹੀ ਆ, ਡਾਕਰ ਵਾਂਗੂ ਹੀ ਹੋਏ ਪਏ ਸਾਰੇ ਵਾਹਣ। ਅਤੇ ਇਹ ਆਪਣੀ ਛੋਟੀ ਜਿਹੀ ਜਾਣਕਾਰੀ ਸੀ ਬਈ ਸਲਫਰ ਦੇ ਬਾਰੇ ਯਾਰ, ਵੀ ਵਧੀਆ ਕੰਮ ਕਰਦਾ, ਜੇ ਨਾ ਡਰਿਲ ਕਰ ਦੋ ਤਾਂ ਸਭ ਤੋਂ ਬੈਸਟ ਆ। ਜੇ ਪਹਿਲੇ ਪਾਣੀ 'ਤੇ ਪੈਂਦਾ ਗਾ ਫੇਰ ਵੀ ਪੂਰਾ ਟੌਪ ਆ, ਫੇਰ ਵੀ ਕੋਈ ਉਹ ਨਹੀਂ ਹੈਗਾ ਵੀ ਚਲੋ ਵੀਹ ਕੁ ਵੀਹ ਪੱਚੀ ਦਿਨ ਤਾਂ ਖਰ ਲੈ ਜਾਂਦਾ ਗਾ ਘੁਲ ਕੇ ਲੱਗਣ ਨੂੰ। ਕਿਉਂ ਮੈਂ ਕਈ ਵਾਰ ਅਸੀਂ ਵਾਹਣ ਵਾਹੁੰਦੇ ਨੇ ਦੇਖਿਆ ਗਾ, ਜਿਹੜਾ ਉਹ ਹੁੰਦਾ ਗਾ ਡਲੀਆਂ ਜਿਹੀ ਵਾਲਾ ਆਪਣਾ ਨੱਬੇ ਪਰਸੈਂਟ ਵਾਲਾ, ਝੋਨੇ ਵੇਲੇ ਵੀ ਕਈ ਵਾਰ ਤਾਂ ਵਿੱਚ ਕਿਤੇ ਕਿਤੇ ਜਿੱਤੇ ਕਿਤੇ ਵੱਧ ਡੁੱਲ ਜਾਂਦਾ ਉੱਥੇ ਪਿਆ ਹੁੰਦਾ ਗਾ, ਝੋਨੇ ਵੇਲੇ ਵੀ ਪਈਆਂ ਹੁੰਦੀਆਂ ਉਹ ਡਲੀਆਂ ਜਿਹੀਆਂ ਉਵੇਂ ਜੁੱਕਰੀ। ਵੀ ਇੱਕ ਉਹਦਾ ਫਾਇਦਾ ਹੋਰ ਆ, ਲੈ ਮੇਰੇ ਯਾਦ ਆ ਗਿਆ ਖੜ੍ਹੇ ਖੜ੍ਹੇ 'ਤੇ, ਵੀ ਉਹ ਕੀ ਆ ਉਹਦਾ ਸਿਸਟਮ, ਜੇ ਵਾਹਣ 'ਚ ਰੋੜ ਆ ਤੁਹਾਡੇ 'ਚ ਕਿਤੇ ਵੀ ਹੈ ਨਾ, ਅਤੇ ਰੋੜ ਖਤਮ ਕਰ ਦਿੰਦਾ ਸਲਫਰ ਜਮੀ, ਵੀ ਐਂ ਨਹੀਂ ਹੈਗਾ ਰੋੜ ਨਹੀਂ ਤੁਹਾਡੇ ਵਾਹਣ 'ਚ ਰਹਿਣਗੇ। ਆਪਣੇ ਵਾਹਣ 'ਚ ਤਾਂ ਖੈਰ ਹੈ ਨਹੀਂ ਸੀ ਰੋੜ ਜਮੀ, ਵੀ ਆਪਾਂ ਤਾਂ ਵੈਸੇ ਹੀ ਪਾ ਦਿੰਦੇ ਸੀ ਵੀ ਚੱਲ ਪਾਣੀ ਪੂਣੀ ਨਾ ਖੜ੍ਹੇ ਕਣਕ 'ਚ। ਹੁਣ ਆਪਣੇ ਕਿੱਲੇ ਕਿੱਲੇ ਦੇ ਘੇਰੇ ਸਾਰੇ ਵਾਹਣ 'ਚ, ਵੀ ਜਮੀ ਨਹੀਂ ਕਦੇ ਪਾਣੀ ਖੜ੍ਹਦਾ। ਆ ਕੱਲ੍ਹ ਪਰਸੋਂ ਹੀ ਲਾ ਕੇ ਹਟਿਆ ਇੱਥੇ, ਇੱਕ ਤੁਪਕਾ ਵੀ ਪਾਣੀ ਦਾ ਨਹੀਂ। ਬਸ ਜਦੋਂ ਪਾਣੀ ਬੰਦ ਕਰਤਾ ਨਾਲ ਦੀ ਨਾਲ ਵਾਹਣ ਖਾਲੀ, ਜੋ ਪਾਣੀ ਬੰਦ ਕਰਤਾ ਦੂਜੇ ਦਿਨ ਬਸ ਪਾਣੀ ਹੋਊਗਾ ਨਹੀਂ। ਜੇ ਤਾਂ ਬਾਹਲਾ ਹੀ ਨਹੀਂ ਆਇਆ ਠੋਕ ਕੇ ਭਰਤਾ ਤਾਂ ਉਹ 'ਚ ਤਾਂ ਕਹਿਣਾ ਕੀ ਆ ਹੈ ਨਾ, ਨਹੀਂ ਦੂਜੇ ਦਿਨ ਵੀ ਪਾਣੀ ਹੁੰਦਾ ਨਹੀਂ ਗਾ। ਅਤੇ ਬਾਈ ਇੰਨੀ ਕੁ ਆਪਣੀ ਵੀਡੀਓ ਸੀਗੀ। YouTube 'ਤੇ Facebook channel ਆਪਣਾ ਫੋਲੋ ਕਰ ਲਿਓ ਜੀ। ਧੰਨਵਾਦ ਜੀ।